ਸਾਡੇ ਬਜ਼ੁਰਗ ਤਿਆਰ ਕਰਦੇ ਹੁੰਦੇ ਸੀਗੇ ਤੇ ਹਾਂ, ਮੈਂ ਛੋਟਾ ਜਿਹਾ ਹੁੰਦਾ ਸੀਗਾ ਤੇ ਉਹਨਾਂ ਨੂੰ ਵੇਹਨਾ ਹੁੰਦਾ ਸੀਗਾ ਕੋਲੇ, ਤੇ ਹੁਣ ਉਹ ਫਿਰ ਖਤਮ ਹੀ ਹੋ ਗਿਆ ਸੀਗਾ ਸਾਰਾ ਕੁਛ।
ਜਵਾਕਾਂ ਨੂੰ
ਤੇ ਫਿਰ ਵੀ ਉਹ ਹੁਣ ਵੱਡੇ ਤਾਂ ਤਿਆਰ ਨਹੀਂ ਹੁੰਦੇ, ਫਿਰ ਮੈਂ ਹੌਲੀ ਹੌਲੀ 3 ਕੁ ਮਹੀਨੇ ਲੱਗ ਗਏ ਮੈਨੂੰ ਇਹ ਤਿਆਰ ਕਰਨ ਵਾਸਤੇ।
ਬੜਾ ਰਹਿੰਦਾ ਸੀ ਨਾ, ਤਰਖਾਣ ਅਕਸਰ ਆਪਣੇ ਬੱਚਿਆਂ ਨੂੰ ਖੇਡਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਛੋਟੀਆਂ ਛੋਟੀਆਂ ਦੇ ਦਿੰਦੇ ਸੀਗੇ ਤੇ ਇੱਕ ਤਾਂ ਉਹ ਸੱਭਿਅਤਾ ਨਾਲ ਜੁੜੇ ਰਹਿੰਦੇ ਸੀਗੇ। ਹੁਣ ਉਹ ਚੀਜ਼ ਕਿਤੇ ਕਮੀ ਲੱਗ ਰਹੀ ਹੈ ਤੁਹਾਨੂੰ ਇਹ?
ਹਾਂ, ਉਹ ਕਮੀ ਪੂਰੀ ਹੈ ਜੀ, ਉਹ ਪੂਰੀ ਕਮੀ ਆ। ਇਹ ਤੰਗਲੀ ਹੁੰਦੀ ਹੈ ਜੀ, ਇਹ ਤੂੜੀ ਪਾਉਣ ਵਾਸਤੇ। ਹਾਂਜੀ, ਇਹ ਸਲੰਗਾ, ਇਹਦੇ ਨਾਲ ਛੋਲੇ ਕੁੱਟਦੇ ਹੁੰਦੇ ਸੀਗੇ। ਹਾਂਜੀ, ਆਹ ਸਲੰਗ ਹੈ, ਇਹ ਬਘਿਆੜ ਹੈ, ਇਹਦੇ ਨਾਲ ਲਾਂਗਾ ਕਣਕ ਪਹਿਲਾਂ ਮੰਡਲੀਆਂ ਲਾਉਂਦੇ ਸੀ, ਗੱਡੇ ਲਾਦੇ ਸੀਗੇ, ਉੱਤੇ ਸਿੱਟਦੇ ਸੀ। ਅੱਜ ਕੱਲ੍ਹ ਇਹ ਛਿਟੀਆਂ ਦੇ ਕੰਮ ਵੀ ਆਉਂਦਾ ਸੀਗਾ, ਨਰਮੇ ਦੀਆਂ ਲਾਦੇ ਸੀ।
ਹਾਂ, ਉਹ ਛਟੀਆਂ।
ਹਾਂਜੀ, ਉਹਨਾਂ ਦੇ ਕੰਮ ਵੀ ਆਉਂਦਾ ਸੀਗਾ। ਇਹ ਜਿੰਦਰੀ ਆ, ਵੱਟਾਂ ਪਾਉਣ ਵਾਸਤੇ ਹੁੰਦੀ ਸੀ। ਹਾਂਜੀ, ਇਹ ਢੀਂਗਾ, ਜਦੋਂ ਮੰਡਲੀਆਂ 2-2 3-3 ਮਹੀਨੇ ਪਈਆਂ ਰਹਿੰਦੀਆਂ, ਜੰਮ ਜਾਂਦੀਆਂ ਸੀ, ਉਹ ਪੱਟੀਆਂ ਨਹੀਂ ਜਾਂਦੀਆਂ ਸੀ, ਉਹ ਫਿਰ ਇਹਦੇ ਨਾਲ ਪੱਟੀ ਦੀਆਂ ਸੀਗੀਆਂ।
ਕਹਿੰਦੇ ਨੇ ਕਿਸੇ ਵੀ ਕੌਮ ਨੂੰ ਜੇਕਰ ਤੁਸੀਂ ਬਰੀਕੀ ਦੇ ਨਾਲ ਜਾਣਨਾ ਹੈ ਤਾਂ ਉਸ ਦੀ ਵਿਰਾਸਤ ਨੂੰ ਸਭ ਤੋਂ ਪਹਿਲਾਂ ਜਾਣਨਾ ਜਿਹੜਾ ਉਹ ਤੁਹਾਡਾ ਧਰਮ ਹੋਵੇਗਾ। ਜੇਕਰ ਵਿਰਾਸਤਨਾਮਾ ਤੁਸੀਂ ਕਿਸੇ ਵੀ ਕੌਮ ਦਾ ਜਾਣਦੇ ਹੋ ਤਾਂ ਉਸ ਕੌਮ ਦੀ ਉਨੀ ਹੀ ਤੁਸੀਂ ਬਰੀਕੀ ਦੇ ਨਾਲ ਸਮਝ ਪਾਓਗੇ। ਤਾਂ ਇਸ ਵਕਤ ਅਸੀਂ ਖਨੌਰੀ ਬਾਰਡਰ ਦੇ ਉੱਤੇ ਖੜੇ ਆ। ਖਨੌਰੀ ਬਾਰਡਰ ਦੇ ਉੱਤੇ ਵੱਖ-ਵੱਖ ਤਸਵੀਰਾਂ ਅਸੀਂ ਪਿਛਲੇ 11 ਦਿਨਾਂ ਦੇ ਦਰਮਿਆਨ ਦਿਖਾਈਆਂ ਨੇ ਤੇ 12ਵੇਂ ਦਿਨ ਦੇ ਵਿੱਚੋਂ ਇਹ ਧਰਨਾ ਗੁਜ਼ਰਦਾ ਹੋਇਆ ਦਿਖਾਈ ਦੇ ਰਿਹਾ। ਤੇ ਇਹ ਤਸਵੀਰਾਂ ਦੇਖ ਸਕਦੇ ਹੋ, ਇੱਥੇ ਬਾਪੂ ਜੀ ਨੇ ਜਿਹੜੇ ਉਹ ਪੁਰਾਣੇ ਸੰਦਾਂ ਦਾ ਇੱਕ ਮਾਡਲ ਬਣਾ ਕੇ ਲੈ ਕੇ ਆਏ ਨੇ ਤਾਂ ਜੋ ਅੱਜ ਦੀ ਨਵੀਂ ਪੀੜ੍ਹੀ ਨੂੰ ਜਿਹੜਾ ਉਹ ਸਮਝਾਇਆ ਜਾ ਸਕੇ ਕਿ ਕਿਸ ਤਰ੍ਹਾਂ ਦੇ ਨਾਲ ਸਾਡੇ ਸੰਦ ਰਹੇ ਸਨ ਤੇ ਉਹਨਾਂ ਸੰਦਾਂ ਦੀ ਕੀ ਮਹੱਤਤਾ ਜਿਹੜੀ ਆ ਉਹ ਉਸ ਸਮੇਂ ਦੇ ਵਿੱਚ ਰਹੀ ਹੈ। ਹਾਲਾਂਕਿ ਇਹ ਮਾਡਲ ਹੈ, ਉਸ ਨੂੰ ਕਿੰਨਾ ਸਮਾਂ ਲੱਗਿਆ ਅਤੇ ਕਦੋਂ ਕਿੱਥੋਂ ਇਹ ਖਿਆਲ ਆਇਆ, ਇਹ ਸਾਰੇ ਬਾਰੇ ਗੱਲਬਾਤ ਕਰਾਂਗੇ। ਬਾਪੂ ਜੀ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਕਿੰਨਾ ਟਾਈਮ ਲੱਗ ਗਿਆ ਸੀ ਸਭ ਤੋਂ ਪਹਿਲਾਂ ਇਸ ਮਾਡਲ ਨੂੰ ਤਿਆਰ ਕਰਦੇ ਹੋਏ ਤੇ ਕਿੱਥੋਂ ਇਹ ਦਿਮਾਗ ਦੇ ਵਿੱਚ ਆਇਆ?
ਇਹ ਤਾਂ 3 ਕੁ ਮਹੀਨੇ ਲੱਗ ਗਏ। ਇਹ ਪਹਿਲਾਂ ਸਾਡੇ ਬਜ਼ੁਰਗ ਤਿਆਰ ਕਰਦੇ ਹੁੰਦੇ ਸੀਗੇ ਤੇ ਹਾਂ, ਮੈਂ ਛੋਟਾ ਜਿਹਾ ਹੁੰਦਾ ਸੀਗਾ ਤੇ ਉਹਨਾਂ ਨੂੰ ਵੇਹਨਾ ਹੁੰਦਾ ਸੀਗਾ ਕੋਲੇ, ਤੇ ਹੁਣ ਉਹ ਫਿਰ ਖਤਮ ਹੀ ਹੋ ਗਿਆ ਸੀਗਾ ਸਾਰਾ ਕੁਛ।
ਜਵਾਕਾਂ ਨੂੰ ਅਕਸਰ।
ਤੇ ਫਿਰ ਵੀ ਉਹ ਹੁਣ ਵੱਡੇ ਤਾਂ ਤਿਆਰ ਨਹੀਂ ਹੁੰਦੇ, ਫਿਰ ਮੈਂ ਹੌਲੀ ਹੌਲੀ 3 ਕੁ ਮਹੀਨੇ ਲੱਗ ਗਏ ਮੈਨੂੰ ਇਹ ਤਿਆਰ ਕਰਨ ਵਾਸਤੇ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੇਰਾ ਜ਼ਿਲ੍ਹਾ ਫਰੀਦਕੋਟ ਆ, ਪਿੰਡ ਟੇਹਣਾ।
ਰਹਿਣਾ।
ਹਾਂਜੀ,
ਹਾਂ, ਕੀ ਨਾਮ ਕੀ ਹੈ?
ਮੇਰਾ ਨਾਮ ਜਗਸੀਰ ਸਿੰਘ।
ਜਗਸੀਰ ਸਿੰਘ।
ਹਾਂਜੀ, ਹਾਂ, ਆਪ ਤਿਆਰ ਕੀਤਾ ਸਾਰਾ ਹੱਥੀਂ।
ਇਹ ਆਪ ਹੱਥੀਂ ਤਿਆਰ ਕੀਤਾ? ਅੱਛਾ, ਅੱਗੇ ਬੜਾ ਰਹਿੰਦਾ ਸੀ ਨਾ, ਤਰਖਾਣ ਅਕਸਰ ਆਪਣੇ ਬੱਚਿਆਂ ਨੂੰ ਖੇਡਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਛੋਟੀਆਂ ਛੋਟੀਆਂ ਦੇ ਦਿੰਦੇ ਸੀਗੇ ਤੇ ਇੱਕ ਤਾਂ ਉਹ ਸੱਭਿਅਤਾ ਨਾਲ ਜੁੜੇ ਰਹਿੰਦੇ ਸੀਗੇ।
ਹਾਂਜੀ।
ਹੁਣ ਉਹ ਚੀਜ਼ ਕਿਤੇ ਕਮੀ ਲੱਗ ਰਹੀ ਹੈ ਤੁਹਾਨੂੰ ਇਹ?
ਹਾਂ, ਉਹ ਕਮੀ ਪੂਰੀ ਹੈ ਜੀ, ਉਹ ਪੂਰੀ ਕਮੀ ਆ। ਉਹਦੇ ਬਾਰੇ ਕੋਈ ਪਤਾ ਹੀ ਨਹੀਂਗਾ ਬੱਚਿਆਂ ਨੂੰ ਅੱਜ ਕੱਲ੍ਹ ਦੇ। ਹੁਣ ਜੇ ਸਾਡੇ ਮਿਸਤਰੀਆਂ ਦੇ ਬੱਚੇ ਲੈ ਲਈਏ ਤਾਂ ਉਹ ਕੋਈ ਬਣਾ ਹੀ ਨਹੀਂ ਸਕਦਾ ਇਹਨਾਂ ਨੂੰ, ਉਹਨਾਂ ਨੂੰ ਨਾਮਾਂ ਦਾ ਹੀ ਨਹੀਂ ਪਤਾ ਤੇ ਬਣਾਉਣਗੇ ਕਿੱਥੋਂ, ਜਦੋਂ ਉਹਨਾਂ ਨੇ ਇਹ ਚੀਜ਼ਾਂ ਵੇਖੀਆਂ ਹੀ ਨਹੀਂ ਗੀਆਂ।
ਲੱਗਦਾ ਕਿ ਇਸ ਚੀਜ਼ ਦੀ ਕਮੀ ਹੈ ਜਿਹੜੀ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਹੈ ਤੇ ਇਸ ਨੂੰ ਅੱਗੇ ਲੈ ਕੇ ਆਉਣ ਦੀ ਜ਼ਰੂਰਤ ਹੈ?
ਚੀਜ਼ ਕਮੀ ਤਾਂ ਹੁਣ ਵੀ ਬੱਚਿਆਂ ਨੂੰ ਜੇ ਬਹਾਇਆ ਜਾਵੇ, ਕੋਲੇ ਸਿਖਾਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ, ਉਹਨਾਂ ਸਮਾਂ ਨਾ ਤਾਂ ਮਾਂ ਪਿਓ ਕੋਲੇ ਹੀ ਹੈ ਤੇ ਨਾ ਬੱਚਿਆਂ ਤੋਂ ਪੜ੍ਹਾਈ ਤੇ ਵਿਹਲ ਹੀ ਨਹੀਂ ਮਿਲਦਾ। ਬਹਿਣ ਦਾ ਕਮੀ ਤਾਂ ਹੈਗੀ ਹੈ, ਜੇ ਉਹਨਾਂ ਨੂੰ ਬਹਾ ਕੇ ਸਮਝਾਇਆ ਜਾਵੇ, ਸਾਰੀਆਂ ਗੱਲਾਂ ਦੱਸੀਆਂ ਜਾਣ ਆਪਦੇ ਵਿਰਸੇ ਬਾਰੇ।
ਅੱਛਾ, ਹੁਣ ਮਾਡਲ ਤੇ ਆ ਜਾਂਦੇ ਆ। ਇਹ ਤਾਂ ਚਲੋ ਗੱਡਾ ਆ ਗਿਆ, ਬਾਕੀ ਦੇ ਕੀ ਕਰਕੇ ਸੰਦ ਦੱਸ ਦਵੋ ਤਾਂ ਜੋ ਜਿੰਨੇ ਸਾਡੇ ਦਰਸ਼ਕ ਦੇਖਦੇ ਨੇ ਘੱਟੋ ਘੱਟ ਉਹਨਾਂ ਨੂੰ ਹੀ ਪਤਾ ਲੱਗ ਜਾਵੇ ਕਿ ਇਹ ਕੀ ਕੀ ਚੀਜ਼ ਹੈ ਤੇ ਕਿਸ ਕਿਸ ਲਈ ਵਰਤੀ ਜਾਂਦੀ ਸੀ।
ਇਹ ਤੰਗਲੀ ਹੁੰਦੀ ਹੈ ਜੀ, ਇਹ ਤੂੜੀ ਪਾਉਣ ਵਾਸਤੇ। ਹਾਂਜੀ, ਇਹ ਸਲੰਗ ਹੈ, ਇਹਦੇ ਨਾਲ ਛੋਲੇ ਕੁੱਟਦੇ ਹੁੰਦੇ ਸੀਗੇ।
ਇਹ
ਹਾਂਜੀ, ਆਹ ਸਲੰਗ ਹੈ, ਇਹ ਬਘਿਆੜ ਹੈ, ਇਹਦੇ ਨਾਲ ਲਾਂਗਾ ਕਣਕ ਪਹਿਲਾਂ ਮੰਡਲੀਆਂ ਲਾਉਂਦੇ ਸੀ, ਗੱਡੇ ਲਾਦੇ ਸੀਗੇ ਉੱਤੇ ਸਿੱਟਦੇ ਸੀ। ਅੱਜ ਕੱਲ੍ਹ ਇਹ ਛਿਟੀਆਂ ਦੇ ਕੰਮ ਵੀ ਆਉਂਦਾ ਸੀਗਾ, ਨਰਮੇ ਦੀਆਂ ਲਾਦੇ ਸੀ।
ਹਾਂ, ਉਹ ਛਟੀਆਂ।
ਹਾਂਜੀ, ਉਹਨਾਂ ਦੇ ਕੰਮ ਵੀ ਆਉਂਦਾ ਸੀਗਾ। ਇਹ ਜਿੰਦਰੀ ਆ, ਵੱਟਾਂ ਪਾਉਣ ਵਾਸਤੇ ਹੁੰਦੀ ਸੀ। ਹਾਂਜੀ, ਇਹ ਢੀਂਗਾ ਜਦੋਂ ਮੰਡਲੀਆਂ 2-2 3-3 ਮਹੀਨੇ ਪਈਆਂ ਰਹਿੰਦੀਆਂ, ਜੰਮ ਜਾਂਦੀਆਂ ਸੀ, ਉਹ ਪੱਟੀਆਂ ਨਹੀਂ ਜਾਂਦੀਆਂ ਸੀ, ਉਹ ਫਿਰ ਇਹਦੇ ਨਾਲ ਪੱਟੀ ਦੀਆਂ ਸੀਗੀਆਂ। ਹਾਂਜੀ, ਤੇ ਆਹ ਹਲ ਹੈ ਲੱਕੜ ਦਾ।
ਤੇ ਲੱਕੜ ਦਾ ਹਲ ਤਾਂ।
ਹਾਂਜੀ, ਇਹ ਬੀਜਣ ਦੇ ਕੰਮ ਵੀ ਆਉਂਦਾ ਸੀ ਤੇ ਵਾਹੁਣ ਦੇ ਵੀ ਆਉਂਦਾ ਸੀਗਾ।
ਹਾਂ,
ਤੇ ਆਹ ਥੱਲੇ
ਬਲਦਾ ਬੁਲਦਾਂ ਦੇ ਮਗਰ ਬੜਾ ਦੇਖਿਆ ਟੀਵੀਆਂ ਦੇ ਵਿੱਚ ਨਾ
ਆਹ ਪੰਜਾਲੀ ਆ ਜਿਹੜੀ, ਇਹ ਬਲਦਾਂ ਦੇ ਗਲ 'ਚ ਪਾਈਦੀ ਸੀਗੀ। ਹਾਂਜੀ, ਆਹ ਤਰਪਾਲੀ ਆ, ਇਹਦੇ ਨਾਲ ਨਰਮਾ ਸੀਲੀ ਦਾ ਸੀਗਾ।
ਸਾਰਾ ਨਰਮਾ ਫੋਲਣਾ
ਹਾਂਜੀ, ਜਦੋਂ ਘਾਹ ਨਰਮੇ 'ਚ ਹੋ ਜਾਂਦਾ, ਇਹਦੇ ਨਾਲ ਸੀਲੀ ਦਾ ਸੀਗਾ। ਆਹ ਜੇ ਕੋਈ ਘਾਹ ਘੂ ਜ਼ਿਆਦਾ ਹੁੰਦਾ ਸੀ ਵਾਹਣ 'ਚ, ਚੁੰਝੂ ਹਲ ਕਹਿੰਦੇ ਸੀ ਇਹਨੂੰ, ਲੋਹੇ ਦਾ। ਹਾਂਜੀ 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 ਹਾਂਜੀ।
ਜਿਹੜੇ ਅੱਜ ਹਲਾਂ ਨੇ ਜਗ੍ਹਾ ਲੈ ਲਈ ਹੈ ਇਹਦੀ, 14 ਹਲਾ, 16 ਹਲਾ।
ਅੱਜ ਕੱਲ੍ਹ ਪਲੌਂ ਕਹਿ ਦਿੰਦੇ ਆ, ਇਹ ਉਦੋਂ ਆ ਬਲਦਾਂ ਵਾਂਗ ਹੁੰਦੇ ਸੀਗੇ ਅਲਟਾਵਾਂ ਹਲ, ਲੋਹੇ ਦਾ ਹਲ ਵੀ ਇਹਨੂੰ ਕਹਿ ਦਿੰਦੇ ਸੀਗੇ।
ਹਾਂ,
ਹਾਂਜੀ, ਅੱਜ ਕੱਲ੍ਹ ਇਹਨਾਂ ਨੂੰ ਜਿਹੜੇ ਅਲਟਾਵੇਂ ਹਲ ਕਹਿੰਦੇ ਆ, ਪਲੌਂ। ਹਾਂਜੀ, ਹਾਂ, ਇਹ ਸੁਹਾਗੀ ਹੈ, ਇਹ ਜਿੰਦਰੀ ਹੈ, ਆਹ ਕਸੌਲੀ ਹੈ, ਕਣਕ ਕੁਣਕ ਗੁੱਡਣ ਨੂੰ,
ਹਲਾਂ ਕਸੌਲੀ ਦਾ ਆ। ਹਾਂ,
ਕਣਕ ਗੁੱਡਦੇ ਹੁੰਦੇ ਸੀ ਇਹਦੇ ਨਾਲ। ਹਾਂਜੀ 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 ਹਾਂਜੀ। ਇਹ ਆਹ ਦਾਤਰੀ ਹੈ।
ਆ ਪੱਠੇ ਵੱਢਣ ਵਾਲੀ ਦਾਤੀ ਆ ਗਈ।
ਹਾਂਜੀ ਹਾਂਜੀ, ਆਹ ਦਾਤੀ ਆ ਗਈ ਪੱਠੇ ਵੱਢਣ ਵਾਲੀ। ਹਾਂ,
ਤਾਂ ਇਹ ਸਾਰੀ ਇਹ ਕਿੰਨਾ ਕੁ ਸਮਾਂ ਲੱਗ ਗਿਆ ਇਹਨੂੰ ਬਣਾਉਣ ਦੇ ਵਿੱਚ?
ਇਹ ਮੈਨੂੰ 3 ਕੁ ਮਹੀਨੇ ਲੱਗ ਗਏ ਸੀਗੇ।
3 ਕੁ ਮਹੀਨੇ।
ਹਾਂਜੀ,
ਨਿਗਾਹ ਤਾਂ ਵੈਸੇ ਹੀ ਕਮਜ਼ੋਰ ਹੋਣੀ ਹੈ, ਇਹ ਤਾਂ ਕਿੰਨੀ ਨਿਗਾਹ ਲੱਗੀ ਹੋਣੀ?
ਸੀਗੀ ਵਿੱਚੋਂ ਨਿਗਾਹ ਤਾਂ ਫਿਰ ਲੱਗਦੀ ਆ, ਕਈ ਵਾਰੀ ਅੱਕ ਵੀ ਜਾਈਦਾ ਸੀ, ਉਦੋਂ ਸਿੱਟ ਦਈਦਾ ਸੀਗਾ, ਬਰੀਕੀ ਕੰਮ ਆ। ਫਿਰ ਜਿੱਦੇ ਕਦੇ 1-1.5 ਦਿਨ ਬਾਅਦ ਫਿਰ ਚੱਕ ਲਈਦਾ ਸੀਗਾ, ਫਿਰ ਲੱਗ ਪਈਦਾ ਸੀਗਾ, ਕਿ ਉਹ ਬਰੀਕੀ ਕੰਮ ਆ, ਫਿਰ ਕਈ ਵਾਰੀ ਅੱਕ ਵੀ ਜਾਈਦਾ ਸੀਗਾ।
ਅੱਗੇ ਪੋਤੇ ਪੋਤੀਆਂ ਨੂੰ ਦਿੱਤੇ ਨੇ ਬਣਾ ਕੇ ਸਾਥੋਂ?
ਨਹੀਂ, ਪੋਤਿਆਂ ਨੂੰ ਤਾਂ ਹਜੇ ਨਹੀਂ ਦਿੱਤੇ ਗੇ। ਹੁਣ ਮੇਰੇ ਅੱਖ 'ਚ ਥੋੜ੍ਹੀ ਨਿਗਾਹ ਘੱਟ ਗਈ, ਹੁਣ ਲੈਂਸ ਪਵਾਇਆ, ਹੁਣ ਦੁਬਾਰਾ ਬਣਾਉਣੇ ਸ਼ੁਰੂ ਕਰਾਂਗੇ ਫਿਰ। ਹਾਂਜੀ, ਹੁਣ ਮੰਗ ਬਹੁਤ ਆ ਵੈਸੇ ਕਿਸਾਨਾਂ ਦੀ, ਉਹ ਕਹਿੰਦੇ ਬਣਾ ਕੇ ਦੇ।
ਵੈਸੇ ਵੇਚਦੇ ਹੋ ਤੁਸੀਂ ਜੇਕਰ ਕੋਈ ਆਉਂਦਾ ਨਾ?
ਹਾਂ ਹਾਂ, ਵੇਚ ਵੀ ਦੇਈਦੇ ਆ। ਹਾਂਜੀ, ਗਏ ਆ ਇੱਕ ਦੋ ਸੰਦ ਮੇਰੇ ਬਾਹਰ ਵੀ ਗਏ, ਇੱਕ ਤਾਂ ਕੈਨੇਡਾ ਗਿਆ ਸੀਗਾ।
ਕਿੱਥੇ ਕਿੱਥੇ ਗਏ ਆ?
ਹਾਂਜੀ।
ਕੈਨੇਡਾ ਤੱਕ ਸਕਦੇ?
ਹਾਂ, ਇੱਕ ਜਦੋਂ ਪਿਛਲਾ ਅੰਦੋਲਨ ਸੀ ਉਦੋਂ ਮੇਰੇ ਕੋਲ ਇਕੱਲਾ ਹਲ ਤੇ ਪੰਜਾਲੀ ਸੀਗਾ। ਉਹ ਆਪਣੇ ਨਹੀਂ ਸੀਗੇ, ਜਦੋਂ ਦਿੱਲੀ ਧਰਨਾ ਲੱਗਾ ਸੀਗਾ, ਖਾਲਸਾ ਐਡ ਵਾਲਿਆਂ ਦਾ ਦਫ਼ਤਰ ਸੀਗਾ, ਉਹ ਲੈ ਗਏ ਸੀਗੇ ਮੈਥੋਂ ਇੱਕ।
ਅੱਛਾ।
ਹਾਂਜੀ।
ਇੱਥੇ ਕਿੰਨੇ ਬਣਾ ਕੇ ਲੈ ਕੇ ਆਏ ਹੋ?
ਇੱਥੇ ਤਾਂ ਹਜੇ ਮੈਂ ਇੱਕ ਹੀ ਲਿਆਇਆ, ਹਜੇ ਜ਼ਿਆਦਾ ਨਹੀਂ ਬਣਾਏ ਗੇ।
ਇੱਕ ਹੀ ਲੈ ਕੇ ਆਏ ਹੋ। ਇਹ ਕਿਹਨੂੰ ਦੇ ਕੇ ਜਾਓਗੇ ਹੁਣ?
ਹੈ?
ਇਹ ਕਿਹਨੂੰ ਦੇ ਕੇ?
ਹਜੇ ਤਾਂ ਵੀ ਨਹੀਂ ਹੈ।
ਤਾਂ ਇੱਕ ਜ਼ਰੂਰ ਸੱਭਿਅਤਾ ਨਾਲ ਜੋੜਨ ਵਾਸਤੇ ਇੱਕ ਉਪਰਾਲਾ ਜਿਹੜਾ ਉਹ ਕੀਤਾ ਗਿਆ ਹੈ। ਤੇ ਹੁਣ ਇੱਥੇ ਜ਼ਰੂਰੀ ਇੱਕ ਇਹ ਬਣ ਜਾਂਦਾ ਹੈ ਕਿ ਜੋ ਮਾਪੇ ਨੇ ਜੋ ਆਪਣੇ ਕਿੱਤੇ ਸਨ, ਉਹਨਾਂ ਨੂੰ ਕਿਤੇ ਨਾ ਕਿਤੇ ਅਜੋਕੇ ਸਮੇਂ ਦੇ ਵਿੱਚ ਜਿਹੜੇ ਉਹ ਭੁੱਲਦੇ ਜਾ ਰਹੇ ਨੇ। ਤਾਂ ਇੱਥੇ ਮਾਪਿਆਂ ਦੀ ਇੱਕ ਡਿਊਟੀ, ਇੱਕ ਫਰਜ਼ ਬਣਦਾ ਹੈ ਕਿ ਜੋ ਜੋ ਕਿੱਤੇ ਨਾਲ ਜਿਹੜਾ ਜਿਹੜਾ ਜੁੜਿਆ ਹੋਇਆ ਸੀ, ਉਸ ਨੂੰ ਇੱਕ ਵਾਰ ਦੁਬਾਰਾ ਆਪਣੇ ਜਿਹੜੇ ਬੱਚਿਆਂ ਨੂੰ ਆ ਉਹਨਾਂ ਨੂੰ ਜੋੜਨਾ ਚਾਹੀਦਾ, ਤਾਂ ਜੋ ਉਹ ਆਪਣੀ ਇੱਕ ਸੱਭਿਅਤਾ ਦੇ ਨਾਲ ਜਿਹੜੇ ਆ ਉਹ ਤਾਂ ਜੋ ਜੁੜੇ ਜਾ ਸਕਣ। ਤਾਂ ਫਿਲਹਾਲ ਹੁਣ ਇਸ ਧਰਨੇ ਦੀਆਂ ਕੀ ਤਸਵੀਰਾਂ ਰਹਿੰਦੀਆਂ ਨੇ ਤੇ ਇਸ ਧਰਨੇ ਦੇ ਵਿੱਚ ਆਉਣ ਵਾਲੇ ਨੇ ਕੀ ਤਸਵੀਰਾਂ ਰਹਿੰਦੀਆਂ ਨੇ, ਇਹ ਤੁਹਾਡੇ ਤੱਕ ਪਹੁੰਚਦੀਆਂ ਕਰਦੇ ਰਹਾਂਗੇ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ, Daily Post Punjab Haryana Himachal.